ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਮੈਂ Drishti ਚੈਨਲ ਤੋਂ ਗੁਰਮੀਤ ਸਿੰਘ ਭੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਤਕਰੀਬਨ ਡੇਢ ਮਹੀਨੇ ਬਾਅਦ ਪੇਸ਼ ਹੋ ਰਿਹਾ। ਸਿਹਤ ਕੁਛ ਜ਼ਿਆਦਾ ਖਰਾਬ ਹੋ ਜਾਣ ਕਰਕੇ ਤੇ ਤੁਰਨ ਫਿਰਨ ਜੋਗਾ ਨਾ ਹੋਣ ਕਰਕੇ ਮੈਂ ਸੰਪਰਕ ਦੇ ਵਿੱਚ ਨਹੀਂ ਰਹਿ ਸਕਿਆ। Drishti ਚੈਨਲ ਦੇ ਸਾਰੇ ਦਰਸ਼ਕਾਂ ਤੋਂ ਮੈਂ ਇਸ ਗੱਲ ਦੀ ਮਾਫੀ ਮੰਗਦਾ ਤੇ ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਦੋਸਤ ਮਿੱਤਰ ਸਭ ਤੰਦਰੁਸਤ ਹੋਵੋਗੇ, ਖੁਸ਼ੀਆਂ ਮਾਣਦੇ ਹੋਵੋਗੇ। 15 ਅਗਸਤ ਆ ਰਹੀ ਹੈ, ਦੇਸ਼ ਦੀ ਆਜ਼ਾਦੀ ਦਾ ਜਸ਼ਨ ਮਨਾਉਣ ਲਈ ਤਿਆਰੀਆਂ ਕਰ ਰਹੇ ਹੋਵੋਗੇ ਤੇ ਇਸ ਤੋਂ ਵੀ ਬਹੁਤ ਜ਼ਰੂਰੀ ਹੈ ਕਿ ਦੇਸ਼ ਦੇ ਸਿਸਟਮ ਨੂੰ ਵਿਧਾਨ ਪਾਲਿਕਾ, ਨਿਆਂਪਾਲਿਕਾ, ਕਾਰਜਪਾਲਿਕਾ ਤੇ ਖਬਰਪਾਲਿਕਾ ਦੇ ਸਿਸਟਮ ਨੂੰ ਆਜ਼ਾਦ ਕਰਾਉਣ ਦੀ ਲੋੜ ਹੈ। ਉਸ ਦੀ ਅਰਦਾਸ ਜ਼ਰੂਰ ਕਰਿਓ, ਉੱਦਮ ਕਰਿਓ, ਤਾਂ ਕਿ ਅਸੀਂ ਲੋਕ ਆਪਣੇ ਦੇਸ਼ ਦੇ ਵਿੱਚ ਵਧੀਆ ਸਿਸਟਮ ਨੂੰ ਸਥਾਪਿਤ ਕਰ ਸਕੀਏ। ਪਿਛਲੇ ਕੁਝ ਦਿਨਾਂ ਦੇ ਵਿੱਚ ਜਿੰਨੀਆਂ ਕੁ ਘਟਨਾਵਾਂ Drishti ਚੈਨਲ ਦੇ ਨੋਟਿਸ ਵਿੱਚ ਆਈਆਂ, ਇਵੇਂ ਲੱਗਦਾ ਹੈ ਕਿ ਪਾਰਲੀਮੈਂਟ ਦੇ ਵਿੱਚ ਇੱਕ ਨਵਾਂ ਇਨਕਲਾਬ ਆਉਣਾ ਸ਼ੁਰੂ ਹੋਇਆ। ਪਾਰਲੀਮੈਂਟ ਦੇ ਵਿੱਚ ਪਿਛਲੇ 10-12 ਸਾਲ ਤੋਂ ਜਿਹੜੀ ਸਟੈਗਨੇਸ਼ਨ ਆਈ ਸੀ, ਉਹਦੇ ਵਿੱਚੋਂ ਉਹ ਖੜੋਤ ਇੱਕ ਲਾਵਾ ਬਣ ਕੇ ਫੁੱਟਣ ਦੀ ਸਥਿਤੀ ਦੇ ਵਿੱਚ ਆ ਗਈ ਹੈ। ਵਿਰੋਧੀ ਧਿਰ ਆਪਣੀ ਪੂਰੇ ਜਾਹੋ ਜਲਾਲ ਦੇ ਨਾਲ ਦੇਸ਼ ਦੀਆਂ ਸਮੱਸਿਆਵਾਂ ਨੂੰ ਸਿੱਧੇ ਅਸਿੱਧੇ ਤੌਰ ਤੇ ਪਾਰਲੀਮੈਂਟ ਦੇ ਵਿੱਚ ਪੇਸ਼ ਕਰ ਰਹੇ ਹਨ, ਜਿਸ ਦੇ ਵਿੱਚ ਵੇਖਣ ਵਿੱਚ ਆਇਆ ਹੈ ਕਿ ਜਿਹੜੇ ਸਪੀਕਰ ਨੇ, ਉਹ ਆਪਣਾ ਫਿਰ ਵੀ ਬਹੁਤ ਜ਼ੋਰ ਲਾ ਰਹੇ ਨੇ ਕਿ ਵਿਰੋਧੀ ਧਿਰ ਦੇ ਜਿਹੜੇ ਨੇਤਾ ਨੇ, ਸਾਂਸਦ ਨੇ, ਜਿਹੜੇ ਸਵਾਲ ਕਰਦੇ ਨੇ, ਉਹਨਾਂ ਨੂੰ ਅਜਿਹੇ ਸਵਾਲ ਕਰਨ ਤੋਂ ਰੋਕਿਆ ਜਾਵੇ ਜਿਨ੍ਹਾਂ ਦੇ ਨਾਲ ਪਿਛਲੀ ਸਰਕਾਰ ਤੇ ਹੁਣ ਦੀ ਸਰਕਾਰ ਦੀ ਛਵੀ ਨੂੰ ਢਾਹ ਲੱਗਦੀ ਹੋਵੇ। ਬਹੁਤ ਸਾਰੀਆਂ ਸਮੱਸਿਆਵਾਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ। ਇੰਟਰਨੈਸ਼ਨਲ ਲੈਵਲ ਦੇ ਉੱਤੇ ਓਲੰਪਿਕ ਦੀਆਂ ਗੇਮਾਂ ਹੋਈਆਂ, ਜਿਸ ਦੇ ਵਿੱਚ ਭਾਰਤ ਚਾਹੇ ਕੋਈ ਸੋਨੇ ਦਾ ਤਗਮਾ ਨਹੀਂ ਜਿੱਤ ਸਕਿਆ। ਫੋਗਾਟ ਦੀ ਡਿਸਕੁਆਲੀਫਿਕੇਸ਼ਨ ਨੇ ਲੋਕਾਂ ਦੇ ਮਨ ਨੂੰ ਬਹੁਤ ਸੱਟ ਮਾਰੀ।
ਕਿਉਂਕਿ ਉਹ ਜਿਹੜੀ ਡਿਸਕੁਆਲੀਫਿਕੇਸ਼ਨ ਹੈ, ਉਹ ਵੀ ਇੱਕ ਸ਼ੰਕਾ ਦੇ ਘੇਰਿਆਂ ਦੇ ਵਿੱਚ ਹੈ, ਕਿਉਂਕਿ ਇਹ ਉਹੀ ਫੋਗਾਟ ਹੈ ਜਿਹਨੇ ਔਰਤਾਂ ਦੀ, ਮਹਿਲਾ ਖਿਡਾਰੀਆਂ ਦੇ ਸ਼ੋਸ਼ਣ ਦੇ ਬਾਰੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ। ਤੇ ਇਹ ਬੜੀ ਅਜੀਬ ਗੱਲ ਹੈ ਕਿ ਉਹਦੇ ਨਾਲ ਗਈ ਹੋਈ ਟੀਮ, ਜਿਸ ਨੂੰ ਉਸਦੇ ਭਾਰ ਦਾ, ਉਸਦੇ ਵਜ਼ਨ ਦਾ, ਉਸਦੇ ਐਕਸਰਸਾਈਜ਼ ਦਾ ਖਿਆਲ ਰੱਖਣ ਦੀ ਜ਼ਿੰਮੇਵਾਰੀ ਨਿਸ਼ਚਿਤ ਕਰਕੇ ਦਿੱਤੀ ਗਈ ਸੀ, ਉਹਨਾਂ ਨੇ ਇਸ ਗੱਲ ਵੱਲ ਪਰਵਾਹ ਨਹੀਂ ਕੀਤੀ। ਤੇ ਅਖੀਰ ਤੇ ਜਦੋਂ ਉਹ ਚਾਂਦੀ ਦੇ ਤਗਮੇ ਤੋਂ ਸੋਨੇ ਦੇ ਤਗਮੇ ਲਈ ਲੜਨ ਲਈ ਪਹੁੰਚ ਗਈ, ਤਾਂ ਇੱਕ ਐਸਾ ਵਿਸਫੋਟ ਹੋਇਆ ਜਿਸ ਦਾ ਜਵਾਬ ਪ੍ਰਬੰਧਕੀ ਕਮੇਟੀ ਨਹੀਂ ਦੇ ਸਕੀ। ਇੱਥੋਂ ਤੱਕ ਕਿ ਪਾਰਲੀਮੈਂਟ ਦੇ ਵਿੱਚ ਰੌਲਾ ਪਿਆ, ਪਾਰਲੀਮੈਂਟ ਦੇ ਵਿੱਚ ਡਿਬੇਟ ਹੋਈ, ਪਾਰਲੀਮੈਂਟ ਦੇ ਵਿੱਚ ਇਸ ਗੱਲ ਦਾ ਸਵਾਲ ਦਾ ਜਵਾਬ ਨਹੀਂ ਦਿੱਤਾ ਗਿਆ ਕਿ ਸਾਡੀ ਮੈਨੇਜਮੈਂਟ ਕਮੇਟੀ ਨੇ ਕੀ ਅਣਗਹਿਲੀਆਂ ਕੀਤੀਆਂ ਜਿਹਦੇ ਨਾਲ ਫੋਗਾਟ ਜਿਹੜੀ ਆ ਉਹ ਡਿਸਕੁਆਲੀਫਾਈ ਹੋਈ ਹੈ। ਸਗੋਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਫੋਗਾਟ ਦੇ ਉੱਤੇ, ਆਪਣੇ ਪਲੇਅਰਾਂ ਦੇ ਉੱਤੇ ਇੰਨਾ ਇੰਨਾ ਖਰਚਾ ਕੀਤਾ ਹੈ। ਖਰਚਾ ਕੀਤਾ ਹੈ, ਕੋਈ ਆਸਾਨ ਨਹੀਂ ਕੀਤਾ। ਇਹ ਸਾਡੇ ਬਜਟ ਦਾ ਇੱਕ ਹਿੱਸਾ ਹੈ, ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਹੈ, ਜਿਹਦੇ ਵਿੱਚੋਂ ਸਾਡੇ ਦੇਸ਼ ਦਾ, ਸਾਡੇ ਰਾਸ਼ਟਰ ਦਾ ਨਾਂ ਚਮਕ ਕੇ ਬਾਹਰ ਆਉਣਾ ਹੈ। ਜਿੰਨੇ ਮੈਡਲ ਸੋਨੇ ਦੇ, ਚਾਂਦੀ ਦੇ, ਕਾਂਸੀ ਦੇ ਤਗਮੇ ਜਿੱਤ ਕੇ, ਵਰਲਡ ਰਿਕਾਰਡ ਬਣਾ ਕੇ ਜਿੰਨੇ ਵੀ ਪਲੇਅਰ ਸਾਡੇ ਆਉਣਗੇ, ਉਹਦੇ ਨਾਲ ਸਾਡਾ ਅੰਤਰਰਾਸ਼ਟਰੀ ਤੌਰ ਤੇ ਖੇਡਾਂ ਦੇ ਵਿੱਚ ਸਨਮਾਨ ਵਧੇਗਾ। ਇਹਦੀ ਪਰਵਾਹ ਪਾਰਲੀਮੈਂਟ ਦੇ ਵਿੱਚ ਖੇਡ ਮੰਤਰੀ ਨੇ ਬਿਲਕੁਲ ਨਹੀਂ ਕੀਤੀ, ਜਿਹੜੀ ਕਿ ਬੜੀ ਇੱਕ ਵਿਚਾਰਨ ਵਾਲੀ ਗੱਲ ਹੈ ਕਿ ਸਰਕਾਰ ਜਿਵੇਂ ਇਵੇਂ ਕਰ ਰਹੀ ਹੈ, ਜਿਵੇਂ ਅਹਿਸਾਨ ਕਰ ਰਹੀ ਹੈ, ਜੇ ਉਹਦੇ ਤੇ ਕੋਈ ਖਰਚ ਕੀਤਾ ਹੈ ਜਾਂ ਉਹਨੂੰ ਟ੍ਰੇਨਿੰਗ ਦਿੱਤੀ ਆ, ਤੇ ਜਿਵੇਂ ਉਹਦੇ ਤੇ ਅਹਿਸਾਨ ਕੀਤਾ ਹੈ। ਇਹ ਪਲੇਅਰ ਦਾ ਅਹਿਸਾਨ ਹੈ ਜਿਨ੍ਹਾਂ ਨੇ ਆਪਣੀ ਜਾਨ ਤੇ ਖੇਡ ਕੇ ਆਪਣੀ ਹਿੰਮਤ ਨਾਲ ਇੱਥੋਂ ਦੇ ਤਗਮੇ ਜਿਹੜੇ ਜਿੱਤ ਕੇ ਲਿਆ ਕੇ ਭਾਰਤ ਦੀ ਝੋਲੀ ਵਿੱਚ ਪਾਏ। ਦੂਸਰੇ ਪਾਸੇ ਪਾਰਲੀਮੈਂਟ ਦੇ ਵਿੱਚ ਜਿਹੜਾ ਕਿ ਇੱਕ ਰਿਵਾਜ ਬਣ ਗਿਆ ਸੀ ਕਿ ਆਪਣੀ ਮਰਜ਼ੀ ਦੇ ਨਾਲ ਦੋ ਬੰਦਿਆਂ ਨੇ ਬਿੱਲ ਲਿਆਉਣੇ, ਦੋ ਬੰਦਿਆਂ ਨੇ ਉੱਥੇ ਪੜ੍ਹਨਾ ਤੇ ਸਪੀਕਰ ਨੇ ਉਹਨੂੰ ਪਾਸ ਕਰ ਦੇਣਾ। ਇਹ ਰਵਾਇਤ ਇਹ ਟੁੱਟ ਗਈ ਹੈ। ਵਕਫ ਬੋਰਡ ਦੇ ਕੇਸ ਦੇ ਵਿੱਚ ਸਰਕਾਰ ਨੂੰ ਮਜਬੂਰ ਹੋਣਾ ਪਿਆ ਕਿ ਇਹ ਜਿਹੜਾ ਬਿੱਲ ਹੈ, ਇਹਨੂੰ ਜੁਆਇੰਟ ਕਮੇਟੀ, ਪਾਰਲੀਮੈਂਟਰੀ ਕਮੇਟੀ ਦੇ ਸਾਹਮਣੇ ਪੇਸ਼ ਕੀਤਾ ਜਾਵੇ, ਜਿਹਦੇ 31 ਮੈਂਬਰ ਹੋਣਗੇ, ਜਿਹਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਹੋਣਗੇ, ਜਿਹਦੇ ਵਿੱਚ ਇਹ ਵਿਚਾਰ ਕੀਤੀ ਜਾਵੇਗੀ ਕਿ ਇਸ ਕਾਨੂੰਨ ਨੂੰ ਕਿਵੇਂ ਲਾਗੂ ਕੀਤਾ ਜਾਵੇ। ਇਸ ਤੋਂ ਇਲਾਵਾ ਜਿਹੜਾ ਇੱਕ ਵਿਸਫੋਟ ਹੋਰ ਹੋਣ ਨੂੰ ਫਿਰ ਰਿਹਾ ਹੈ, ਉਹ ਇਹ ਹੈ ਕਿ ਜਿਹੜੇ ਤਿੰਨ ਕ੍ਰਿਮੀਨਲ ਕਾਨੂੰਨ ਨੇ, ਜਿਨ੍ਹਾਂ ਨੂੰ ਬਣਾਇਆ ਗਿਆ ਹੈ, ਜਿਸ ਸਿਸਟਮ ਦੇ ਨਾਲ ਬਣਾਇਆ ਗਿਆ, ਉਸ ਦੇ ਬਾਰੇ Drishti ਚੈਨਲ ਉੱਤੇ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ 150 ਦੇ ਕਰੀਬ ਪਾਰਲੀਮੈਂਟ ਦਾ ਇੱਕ ਵੱਡਾ ਹਿੱਸਾ ਡਿਸਕੁਆਲੀਫਾਈ ਕਰਕੇ ਸਾਂਸਦਾਂ ਨੂੰ ਇਹ ਬਿੱਲ ਪਾਸ ਕੀਤਾ ਗਿਆ ਤੇ ਜਿਹੜੇ ਮੈਂਬਰ ਸਰਕਾਰ ਦੇ ਨਾਲ ਸਹਿਮਤ ਸੀ, ਅੰਦਰ ਬੈਠੇ ਸੀ, ਉਹਨਾਂ ਨੇ ਵੀ ਇੱਕ ਵੀ ਸ਼ਬਦ, ਇੱਕ ਵੀ ਸ਼ਬਦ ਇਹਨਾਂ ਬਿੱਲਾਂ ਦੀਆਂ ਖੂਬੀਆਂ ਬਾਰੇ, ਇਹਨਾਂ ਦੀਆਂ ਊਣਤਾਈਆਂ ਬਾਰੇ ਨਹੀਂ ਬੋਲਿਆ। ਬਿੱਲ ਪੇਸ਼ ਹੋਇਆ, ਮੈਂਬਰ ਸੰਸਦ ਡਿਸਕੁਆਲੀਫਾਈ ਕਰਤੇ। ਜਿਹੜਾ ਇਹ ਡਰਾਮਾ ਸਾਰੇ ਦਾ ਸਾਰਾ ਮਾਨਯੋਗ ਰਾਸ਼ਟਰਪਤੀ ਨੇ ਵੀ ਵੇਖਿਆ, ਸਪੀਕਰ ਨੇ ਹੰਢਾਇਆ, ਸਾਡੀਆਂ ਉੱਚ ਅਦਾਲਤਾਂ ਨੇ ਵੇਖਿਆ, ਪਰ ਫਿਰ ਵੀ ਇਹਨਾਂ ਬਿੱਲਾਂ ਨੂੰ ਪ੍ਰਵਾਨਗੀ ਦੇ ਦਿੱਤੀ ਗਈ। ਪ੍ਰਵਾਨਗੀ ਦੇਣ ਤੋਂ ਬਾਅਦ 1 ਜੁਲਾਈ ਤੋਂ ਬਾਅਦ ਇਹਨਾਂ ਨੂੰ ਲਾਗੂ ਕਰਤਾ ਗਿਆ। Drishti ਚੈਨਲ ਦੇ ਐਨਾਲਿਸਿਸ ਤੋਂ ਇਹ ਗੱਲ ਪਾਈ ਗਈ ਹੈ ਕਿ ਬਹੁਤ ਸਾਰੇ ਕਾਨੂੰਨ ਲੋਕਾਂ ਦੀ ਜ਼ਬਾਨ ਤੇ ਚੜ੍ਹੇ ਹੋਏ ਸੀ। ਆਮ ਵਿਅਕਤੀ ਜਿਹੜਾ ਪੀੜਤ ਹੈ, ਉਹਦੀ ਜ਼ਬਾਨ ਤੇ ਚੜ੍ਹਿਆ ਹੋਇਆ ਸੀ ਵੀ ਮੇਰੇ ਨਾਲ ਆਹ ਜੁਰਮ ਹੋਇਆ ਹੈ ਤੇ ਆਹ ਧਾਰਾ ਕਿਉਂ ਨਹੀਂ ਲੱਗੀ, ਆਹ ਜੁਰਮ ਹੋਇਆ ਹੈ ਤੇ ਆਹ ਧਾਰਾ ਕਿਉਂ ਨਹੀਂ ਲੱਗੀ, ਜੇ ਆਹ ਕਾਰਵਾਈ ਹੋ ਰਹੀ ਆ ਤੇ ਉਹਦੇ 'ਚ ਆਹ ਦਰਖਾਸਤ ਕਿਉਂ ਨਹੀਂ ਦਿੱਤੀ ਗਈ, ਜੇ ਆਹ ਕਾਰਵਾਈ ਨਹੀਂ ਹੋਈ ਤੇ ਉਹਦੇ 'ਚ ਦਰਖਾਸਤ ਕਿਉਂ ਦਿੱਤੀ ਗਈ, ਤੇ ਅਦਾਲਤ ਨੇ ਕੀ ਫੈਸਲਾ ਦਿੱਤਾ ਹੈ, ਕਿਵੇਂ ਕੀਤਾ ਹੈ, ਲੋਕੀ ਸੁਚੇਤ ਸੀ। ਅੱਜ ਦੀ ਡੇਟ ਦੇ ਵਿੱਚ ਜਿਵੇਂ 1985 ਦੇ ਵਿੱਚ NDPS act ਬਣਾਇਆ ਗਿਆ, ਜਿਸ ਬਾਰੇ ਮੈਨੂੰ ਅਫਸੋਸ ਵੀ ਹੈ ਤੇ ਬੜੇ ਸ਼ਰਮ ਨਾਲ ਇਹ ਗੱਲ ਕਹਿਣੀ ਪੈਂਦੀ ਹੈ ਕਿ ਅੱਜ ਤੱਕ, ਅੱਜ ਦੀ ਡੇਟ ਤੱਕ ਬਹੁਤ ਸਾਰੇ ਜੱਜਸ, ਬਹੁਤ ਸਾਰੇ ਵਕੀਲ, ਬਹੁਤ ਸਾਰੇ ਕਲਾਇੰਟਾਂ ਨੂੰ ਤੇ ਪਤਾ ਹੀ ਨਹੀਂ ਕਿ ਉਹ NDPS act ਕੀ ਬਲਾ ਹੈ।
ਜਿਹੜਾ ਜੁਰਮ, ਜਿਹੜੇ ਸਬਸਟੈਂਸ ਉਹਦੇ ਵਿੱਚ ਦਿੱਤੇ ਗਏ ਨੇ, ਉਹਨਾਂ ਦੀ ਅਜੇ ਤੱਕ ਲੋਕਾਂ ਨੂੰ ਪਰਿਭਾਸ਼ਾ ਹੀ ਨਹੀਂ ਪਤਾ ਕਿ ਕਿਹੜਾ ਕਿਹੜਾ ਸਾਲਟ, ਉਹ ਗੋਲੀਆਂ, ਉਹ ਦਵਾਈਆਂ, ਉਹ ਟੀਕੇ ਜਿਹੜੇ ਲਾਈਫ ਸੇਵਿੰਗ ਵਾਸਤੇ ਤਿਆਰ ਕੀਤੇ ਗਏ, ਬਣਾਏ ਗਏ, ਉਹਨਾਂ ਦੇ ਵਿੱਚ 0% ਦੇ ਲਾਗੇ ਜੇ ਕੋਈ ਇੰਟੌਕਸੀਕੈਂਟ ਤੱਤ ਪਾਇਆ ਜਾਂਦਾ ਹੈ, ਤਾਂ ਕੈਮਿਸਟਰੀ ਦੇ ਮੁਤਾਬਕ ਜਦੋਂ ਇੱਕ ਕੰਪਾਊਂਡ ਦੂਸਰੇ ਕੰਪਾਊਂਡ ਦੇ ਵਿੱਚ ਰਲਦਾ ਹੈ ਤਾਂ ਉਹ ਤੀਸਰਾ ਕੰਪਾਊਂਡ ਪੈਦਾ ਕਰੇਗਾ। ਉਹ ਪਹਿਲੇ ਕੰਪਾਊਂਡ ਦੇ ਉੱਤੇ ਉਹਨੂੰ ਜੁਰਮ ਜਾਂ ਸਜ਼ਾ ਨਹੀਂ ਕੀਤੀ ਜਾ ਸਕਦੀ। ਪਰ 1985 ਤੋਂ ਲੈ ਕੇ ਅੱਜ ਤੱਕ ਧੜਾ ਧੜ ਜੱਜਮੈਂਟਾਂ ਆਈਆਂ ਨੇ, ਧੜਾ ਧੜ ਸੁਪਰੀਮ ਕੋਰਟ ਤੱਕ ਫੈਸਲੇ ਹੋਏ ਨੇ। ਬਹੁਤ ਸਾਰੇ ਵੱਡੇ ਵੱਡੇ ਤਸਕਰ ਜਿਹੜੇ ਨੇ, ਉਹਦਾ ਫਾਇਦਾ ਲੈ ਕੇ ਬਰੀ ਹੋਏ। ਜਿਹੜੇ ਗਰੀਬ ਆਦਮੀ ਸੀ, ਜਿਹੜੇ ਪੀਣ ਵਾਲੇ ਸੀਗੇ ਜਾਂ ਸੇਵਨ ਕਰਨ ਵਾਲੇ ਸੀ ਉਹਨਾਂ ਦਵਾਈਆਂ ਨੂੰ ਬਿਮਾਰੀਆਂ ਦੇ ਤੌਰ 'ਤੇ ਜਾਂ ਨਸ਼ੇ ਦੇ ਤੌਰ 'ਤੇ, ਉਹਨਾਂ ਨੇ ਕਈ ਕਈ ਸਾਲ ਜੇਲ੍ਹਾਂ ਦੇ ਵਿੱਚ ਬਿਤਾ ਤੇ, ਉਹਨਾਂ ਦੇ ਘਰ ਬਰਬਾਦ ਬਰਬਾਦ ਹੋ ਗਏ, ਉਹਨਾਂ ਦੀਆਂ ਜੀਵਨੀਆਂ ਨਸ਼ਟ ਹੋ ਗਈਆਂ। ਇਸੇ ਤਰੀਕੇ ਨਾਲ ਬਹੁਤ ਸਾਰੇ ਸਾਲ ਲੱਗਣਗੇ ਕਿ ਜਿਹੜੇ ਕ੍ਰਿਮੀਨਲ ਕਾਨੂੰਨ ਨੇ, ਉਹਨਾਂ ਨੂੰ ਆਮ ਲੋਕਾਂ ਤੱਕ ਸਮਝਾਉਣ ਦੀ ਜਿਹੜੀ ਚੇਸ਼ਟਾ ਹੈ, ਦੀ ਲੋੜ ਜਿਹੜੀ ਆ, ਬੜੀ ਦੇਰ ਨਾਲ ਪੂਰੀ ਹੋਏਗੀ, ਜਿਵੇਂ ਕਿ NDPS act ਅਤੇ ਦੂਸਰੇ ਕਾਨੂੰਨਾਂ ਦੀ ਅਜੇ ਤੱਕ ਲੋਕਾਂ ਨੂੰ ਸਮਝ ਨਹੀਂ ਲੱਗੀ। ਬਹੁਤ ਸਾਰੀਆਂ ਧਾਰਾਵਾਂ ਉਹੋ ਦੀਆਂ ਉਹ ਨੇ, ਸਿਰਫ ਸੈਕਸ਼ਨ ਬਦਲੇ ਗਏ ਨੇ। ਕੁਛ ਦੀਆਂ ਸਜ਼ਾਵਾਂ ਵਧਾਈਆਂ ਗਈਆਂ ਨੇ, ਕੁਛ ਦੀਆਂ ਘਟਾਈਆਂ ਗਈਆਂ ਨੇ। ਸਰਕਾਰ ਨੇ ਆਪਣੀ ਮਨਸ਼ਾ ਨੂੰ ਪੂਰਿਆਂ ਕਰਨ ਲਈ ਦੇਸ਼ ਧਰੋਹ ਦੇ ਕੇਸਾਂ ਦੇ ਅੱਤਵਾਦੀ, ਵੱਖਵਾਦੀ ਦੀ ਡੈਫੀਨੇਸ਼ਨ ਨੂੰ ਇੰਨਾ ਵਿਸਥਾਰ ਕਰਤਾ ਹੈ ਕਿ ਅੱਜ ਜੇ ਕੋਈ ਵੀ ਆਦਮੀ ਆਪਣੇ ਸੰਵਿਧਾਨਿਕ ਰਾਈਟ, ਸੰਵਿਧਾਨ ਦੇ ਮੁਤਾਬਕ ਕੋਈ ਗੱਲ ਕਰਦਾ ਹੈ ਕਿ ਉਹ ਸਰਕਾਰ ਦੇ ਖਿਲਾਫ ਹੈ, ਸਿਸਟਮ ਦੇ ਖਿਲਾਫ ਹੈ, ਤਾਂ ਉਹ ਅੱਤਵਾਦੀ ਹੈ, ਉਹ ਵੱਖਵਾਦੀ ਹੈ। ਅਜਿਹੇ ਕਾਲੇ ਕਾਨੂੰਨਾਂ ਨੂੰ ਖਤਮ ਕਰਾਉਣ ਲਈ ਜਾਂ ਉਹਨਾਂ ਤੇ ਡਿਬੇਟ ਕਰਨ ਲਈ ਜਾਂ ਉਹਨਾਂ ਤੇ ਵਿਚਾਰ ਕਰਨ ਲਈ ਵਿਰੋਧੀ ਧਿਰ ਜਿਹੜੀ ਆ, ਇੱਕ ਪਲੇਟਫਾਰਮ ਤਿਆਰ ਕਰ ਰਹੀ ਹੈ, ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗੇ ਆਸਾਰ ਨਜ਼ਰ ਆਉਣਗੇ। ਪਰ ਮੈਨੂੰ ਅਫਸੋਸ ਹੈ ਕਿ ਵਕੀਲ ਜਮਾਤ ਨੇ ਤੇ ਜੁਡੀਸ਼ਰੀ ਨੇ ਅੱਖਾਂ ਮੀਟ ਕੇ ਇਹਨਾਂ ਕਾਨੂੰਨਾਂ ਨੂੰ ਪ੍ਰਵਾਨ ਕਰ ਲਿਆ ਕਿ ਇਹ ਨੋਟੀਫਿਕੇਸ਼ਨ ਹੋ ਚੁੱਕਾ ਹੈ।
ਮਾਨਯੋਗ ਸੁਪਰੀਮ ਕੋਰਟ ਨੂੰ ਚੋਣ ਕਮਿਸ਼ਨ ਦੇ ਦਾਇਰੇ ਚੋਂ ਬਾਹਰ ਕੱਢ ਦਿੱਤਾ ਗਿਆ। ਬਹੁਤ ਸਾਰੇ ਐਸੇ ਕਾਨੂੰਨ ਨੇ ਜਿਹੜੇ ਸੁਪਰੀਮ ਕੋਰਟ ਦੇ ਜੱਜਾਂ ਦੇ ਖਿਲਾਫ ਕੀਤੇ ਗਏ, ਪਰ ਸੁਪਰੀਮ ਕੋਰਟ ਨੇ ਸੁਓ ਮੋਟੋ ਉਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ। ਅਗਰ ਅਦਾਲਤਾਂ ਆਪਣੇ ਅਧਿਕਾਰਾਂ ਦੀ, ਆਪਣੇ ਸੰਵਿਧਾਨਿਕ ਅਧਿਕਾਰਾਂ ਦੀ ਰਾਖੀ ਨਹੀਂ ਕਰ ਸਕਦੀਆਂ, ਤਾਂ ਲੋਕਾਂ ਦੀ ਰਾਖੀ ਕੀ ਕੀਤੀ ਜਾਵੇਗੀ? ਅੱਜ ਦੇ ਐਪੀਸੋਡ ਦੇ ਵਿੱਚ ਮੈਂ ਸਿਰਫ Drishti ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਸਾਨੂੰ ਲੋਕਾਂ ਨੂੰ ਸੁਚੇਤ ਹੋਣਾ ਪਵੇਗਾ। ਤੁਸੀਂ ਵੇਖੋਗੇ ਕਿ ਬੰਗਲਾਦੇਸ਼ ਦੇ ਵਿੱਚ ਅੱਜ ਉਹ ਕਤਲੇਆਮ ਹੋ ਰਿਹਾ ਹੈ, ਔਰਤਾਂ ਦੇ ਨਾਲ ਬਲਾਤਕਾਰ ਕੀਤੇ ਜਾ ਰਹੇ ਨੇ, ਲੋਕਾਂ ਦੇ ਘਰ ਸਾੜੇ ਜਾ ਰਹੇ ਨੇ, ਮੰਦਰ ਸਾੜੇ ਜਾ ਰਹੇ ਨੇ। ਇਹ ਇੱਕ ਰਿਐਕਸ਼ਨ ਹੈ। ਜੇ ਭਾਰਤ ਦੇ ਵਿੱਚ ਮਸਜਿਦਾਂ ਢਾਈਆਂ ਜਾਣਗੀਆਂ, ਮੁਸਲਮਾਨਾਂ ਨੂੰ ਜਾਂ ਅਲਪਸੰਖਿਅਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਵੇਗਾ, ਤਾਂ ਉਹਦਾ ਰਿਐਕਸ਼ਨ ਕਿਤੇ ਨਾ ਕਿਤੇ ਪਵੇਗਾ। ਵੇਖਣ ਵਿੱਚ ਇਹ ਆਇਆ ਹੈ, ਇਹ ਗੱਲ ਕਨਕਲੂਡ ਕੀਤੀ ਜਾ ਸਕਦੀ ਹੈ ਕਿ ਸਾਡੀ ਜਿਹੜੀ ਵਿਦੇਸ਼ ਨੀਤੀ ਹੈ, ਉਹ ਬਿਲਕੁਲ ਫੇਲ ਹੈ। ਜੇ ਅੱਜ ਅਮਰੀਕਾ ਵਰਗੇ ਦੇਸ਼ ਨੂੰ ਜੱਫੀਆਂ ਪਾਉਣ ਦੇ ਬਾਵਜੂਦ ਉਹ ਬੰਗਲਾਦੇਸ਼ ਦੇ ਵਿੱਚ ਆਣ ਕੇ ਐਸੀ ਦਖਲਅੰਦਾਜ਼ੀ ਕਰ ਸਕਦਾ ਹੈ ਜਾਂ ਚੀਨ ਉਹਦੇ ਵਿੱਚ ਦਖਲਅੰਦਾਜ਼ੀ ਕਰ ਸਕਦਾ ਹੈ, ਤੇ ਭਾਰਤ ਦੀ ਸਥਿਤੀ ਅੱਜ ਇਹ ਬਣ ਗਈ ਹੈ ਕਿ ਉਹ ਆਪਣੇ ਉਸ ਦੇਸ਼ ਦੇ ਵਿੱਚ ਵਸਦੇ ਹਿੰਦੂ ਜਾਂ ਅਲਪਸੰਖਿਅਕ ਲੋਕਾਂ ਨੂੰ ਬਚਾਉਣ ਦੀ ਹਿੰਮਤ ਕਰਨ ਦੇ ਵੀ ਯੋਗ ਨਹੀਂ ਲੱਗਦੇ। ਸਿਰਫ ਡਿਪਲੋਮੈਟਿਕ ਤੌਰ ਤੇ ਡਰਾਮੇ ਜਿਹੇ ਕੀਤੇ ਜਾ ਰਹੇ ਨੇ। ਉਹਨਾਂ ਨੂੰ ਸੋਚਣ ਦੀ ਲੋੜ ਹੈ। ਤੇ ਛੋਟੀ ਜਿਹੀ ਗੱਲ ਮੈਂ ਜਿਹੜੀ ਬੜਾ ਤਗੜਾ ਵਿਸ਼ਾ ਹੈ, ਜੰਮੂ ਕਸ਼ਮੀਰ ਦੇ ਵਿੱਚ ਨਿਤਾ ਪ੍ਰਤੀ ਸਾਡੇ ਜਵਾਨ, ਨੌਜਵਾਨ ਲੜਕੇ, ਫੌਜੀ ਸ਼ਹੀਦ ਹੋ ਰਹੇ ਨੇ। ਉਹਨਾਂ ਦੇ ਬਰਾਬਰ ਜੇ ਕੋਈ ਅੱਤਵਾਦੀ ਮਾਰ ਵੀ ਦਿੱਤੇ ਜਾਂਦੇ ਨੇ, ਤਾਂ ਉਹਨਾਂ ਦੀ ਕੀਮਤ ਸਾਡੇ ਨੌਜਵਾਨ ਫੌਜੀਆਂ ਦੀਆਂ ਸ਼ਹਾਦਤਾਂ ਦੇ ਬਰਾਬਰ ਨਹੀਂ ਹੈ। ਅਗਰ ਉਸ ਸਟੇਟ ਦੇ ਵਿੱਚ ਉਸ ਜਿਹੜਾ ਕੀ ਨਾ ਯੂਨੀਅਨ ਟੈਰੀਟਰੀ ਬਣਾਇਆ ਹੈ, ਉਹਦੇ ਵਿੱਚ ਫੌਜ ਦਾ ਦਖਲਅੰਦਾਜ਼ੀ ਕਾਹਦੀ ਆ? ਫੌਜ ਸਰਹੱਦਾਂ ਨੂੰ ਸੰਭਾਲੇ, ਦੇਸ਼ ਦੇ ਜਿਹੜੇ ਵਸਨੀਕ ਨੇ, ਜਿਹੜੇ ਉੱਥੋਂ ਦੀਆਂ ਫੋਰਸਸ ਨੇ, ਉਹਨਾਂ ਨੂੰ ਚਾਹੀਦਾ ਕਿ ਲੋਕਾਂ ਦੇ ਨਾਲ ਸੰਪਰਕ ਪੈਦਾ ਕਰਨ, ਲੋਕਾਂ ਦੇ ਨਾਲ ਸੰਪਰਕ ਪੈਦਾ ਕਰਕੇ ਤਾਂ ਕਿ ਇਹ ਜਿਹੜੀ ਕਤਲ ਗਾਰਤ ਆ, ਇਹ ਤੋਂ ਬਚਿਆ ਜਾ ਸਕੇ। ਲੋਕਾਂ ਦੇ ਨਾਲ ਸੰਪਰਕ ਪੈਦਾ ਕਰਨ ਦੀ ਲੋੜ ਹੈ, ਲੋਕਾਂ ਦੇ ਨਾਲ ਸਹੂਲਤਾਂ ਦੇਣ ਦੀ ਲੋੜ ਹੈ, ਲੋਕਾਂ ਨੂੰ ਭਾਰਤ ਦੇ ਬਰਾਬਰ ਦੀਆਂ ਸਹੂਲਤਾਂ ਜਿਹੜੀਆਂ ਨੇ ਉਹ ਉੱਥੇ ਮੁਹੱਈਆ ਕਰਾਉਣ ਦੀ ਜ਼ਰੂਰਤ ਹੈ, ਰੁਜ਼ਗਾਰ ਦੇਣ ਦੀ ਲੋੜ ਹੈ। ਜਿਹੜੇ ਬੇਰੁਜ਼ਗਾਰ ਲੋਕ ਨੇ ਉਹ ਇਸ ਗੱਲ ਤੋਂ ਪਿੱਛੇ ਹਟ ਸਕਣ। ਅੱਜ ਦੇ ਐਪੀਸੋਡ ਦੇ ਵਿੱਚ ਸਿਰਫ ਇੰਨਾ ਹੀ। ਅਗਲੇ ਐਪੀਸੋਡ ਦੇ ਵਿੱਚ ਜੇ ਪ੍ਰਮਾਤਮਾ ਨੇ ਕਿਰਪਾ ਕੀਤੀ ਤੇ ਤੁਹਾਡੇ ਦਰਸ਼ਨ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।